ਯਾਰ ਐਡੇ ਕੁੱਤੇ ਦੇ ਪੁੱਤ ਆ ਨਾ ਭੈਣ ਚੋ, ਤੁਸੀਂ ਜੇ ਤੁਹਾਡੇ ਗੱਦਾ ਨਹੀਂ ਕੰਮ ਦਾ ਤਾਂ ਤੁਸੀਂ ਸਿਟੀ ਨੂੰ ਫੋਨ ਕਰੋ। ਸਿਟੀ ਨੂੰ ਫੋਨ ਕਰਕੇ ਤਾਂ ਉਹ ਚੁਕਾ ਦਿਓ, ਫ੍ਰੀ ਦੇ ਵਿੱਚ ਉਹ ਲੈਂਦੇ ਆ ਜਾਂ ਉਹ ਘਰੋਂ ਵੀ ਚੱਕ ਲਿਜਾਂਦੇ ਆ, ਤੁਹਾਨੂੰ ਤੱਕ ਦੱਸ ਦਿੰਦੇ ਆ ਵੀ ਕਦੋਂ ਚੱਕਣਾ। ਸਾਡੇ ਉਹ ਪ੍ਰਭਜੋਤ ਕਾਹਲੋਂ ਕਿੰਨੀ ਵਾਰ ਰੇਡੀਓ ਤੇ ਆ ਕੇ ਤੁਹਾਨੂੰ ਸਾਰਿਆਂ ਨੂੰ ਕਹਿ ਕੇ ਗਈ ਆ, ਪਰ ਤੁਸੀਂ ਸਮਝਦੇ ਹੀ ਨਹੀਂ ਯਾਰ। ਤੁਸੀਂ ਜਿਹੜੇ ਉਹੀ ਕਹਿੰਦੇ ਹੁੰਦੇ ਨਾ, ਜਿਹੜੇ ਫਿਲੌਰ ਉਹ ਪਿਸ਼ੌਰ ਵੀ ਉਹੀ ਰਹਿਣੇ ਆ। ਸਾਲਿਓ, ਇੱਥੇ ਹੁਣ ਤੁਹਾਨੂੰ ਸਮੁੰਦਰ 'ਚ ਸੁੱਟ ਦਈਏ? ਆਦਤਾਂ ਬਦਲ ਲਓ, ਇੱਥੇ ਆ ਗਏ ਤੁਸੀਂ, ਸਰੀ ਦੇ ਵਿੱਚ ਆ, ਹੁਣ ਕਨੇਡਾ ਪਹੁੰਚ ਗਏ ਆ, ਪਰ ਤੁਹਾਡੀਆਂ ਆਦਤਾਂ ਕਿਉਂ ਨਹੀਂ ਬਦਲਦੀਆਂ? ਹੁਣ ਸਾਡੇ ਕਾਹਤੇ ਸੱਟ ਗਏ ਆ? ਪਹਿਲਾਂ ਵੀ ਇੱਕ ਕੋਈ ਸੋਫੇ ਰੱਖ ਗਿਆ ਸੀ। ਐਡੇ ਹਰਾਮੀ ਹੋ ਗਏ ਆ ਨਾ ਅਸੀਂ ਸਾਰਿਆਂ ਦੇ ਨਾਲ। ਕੀ ਕੰਮ ਕੀ ਫੜਿਆ ਯਾਰ, ਸ਼ਰਮ ਕਰਿਆ ਕਰੋ ਕੁਛ। ਤੁਸੀਂ ਐਡੇ ਵਧੀਆ ਦੇਸ਼ ਦੇ ਵਿੱਚ ਆਏ ਆ, ਕੁਛ ਤਾਂ ਸੋਚੋ।